ਵੱਡੇ ਬਦਮਾਸ਼ ਜੱਗੂ ਭਗਵਾਨਪੁਰੀਆਂ ਨੂੰ ਬੀਤੀ ਦੇ ਰਾਤ ਬਟਾਲਾ ਪੁਲਿਸ ਅਸਾਮ ਤੋਂ ਪੰਜਾਬ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਈ ਹੈ ਦੱਸਦੀ ਕਿ ਅੰਮ੍ਰਿਤਸਰ ਰਿਪੋਰਟ ਤੋਂ ਉੱਤਰਿਆ ਜਿੱਥੇ ਭਾਰੀ ਸੁਰੱਖਿਆ ਬਲ ਵੇਖਣ ਨੂੰ ਮਿਲਿਆ ਤੇ ਉੱਥੇ ਅੱਜ ਬਟਾਲਾ ਪੁਲਿਸ ਵੱਲੋਂ ਭਾਰੀ ਪੁਲਿਸ ਨਿਗਰਾਨੀ ਦੇ ਹੇਠ ਉਸ ਨੂੰ ਬਟਾਲਾ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਜਿਸਦੇ ਚਲਦੇ ਆ ਬਟਾਲਾ ਦੇ ਕੋਰਟ ਦੇ ਵਿੱਚ ਪੁਲਿਸ ਵੱਲੋਂ ਪੇਸ਼ੀ ਜਦੋਂ ਕੀਤੀ ਜਾਂਦੀ ਹੈ ਤਾਂ ਬਟਾਲਾ ਪੁਲਿਸ ਨੂੰ ਤਿੰਨ ਦਿਨੀ ਪੁਲਿਸ ਰਿਮਾਂਡ ਹਾਸਲ ਹੋਇਆ ਤਾਂ ਬਟਾਲਾ ਪੁਲਿਸ ਦੇ ਵੱਲੋਂ ਜਿੱਥੇ ਐਸ ਪੀ ਜੀ ਐਸ ਸਹੂਤਾ ਜਿਨ੍ਹਾਂ ਨੇ ਦੱਸਿਆ ਕਿ ਪੁਲਿਸ ਜ਼ਿਲ੍ਹਾ ਬਟਾਲਾ ਦੇ ਥਾਣਾ ਕੁਮਾਨ ਚ ਗੈਂਗਸਟਰ ਬੱਲਾ ਮੰਡਿਆਲਾ ਦੇ ਸਾਥੀ ਗੋਰਾ ਬਰਿਆਲ ਤੇ ਇਸੇ ਦਰਮਿਆਨ ਜਾਣਕਾਰੀ ਦਿੰਦੇ ਆ ਬਟਾਲਾ ਪੁਲਿਸ ਐਸਪੀ ਜੀਐਸ ਸਹੋਤਾ ਨੇ ਦੱਸਿਆ ਹੈ ਕਿ ਪੁਲਿਸ ਜ਼ਿਲ੍ਹਾ ਬਟਾਲਾ ਦੇ ਥਾਣਾ ਕੁਮਾਨ ਦੇ ਵਿੱਚ ਗੈਂਗਸਟਰ ਬਿੱਲਾ ਮੰਡਿਆਲਾ ਦੇ ਸਾਥੀ ਗੋਰਾ ਬਰੀয়ার ਦਾ ਕਤਲ ਹੋਇਆ ਸੀ ਤੇ ਉਸ ਮਾਮਲੇ ਦੇ ਵਿੱਚ ਜਗਦੀਪ ਸਿੰਘ ਜੱਗੂ ਨਾਮਜ਼ਦ ਸੀ ਉਸ ਕੇਸ ਦੇ ਵਿੱਚ ਪੁਚਗਿਚ ਦੇ ਲਈ ਬਟਾਲਾ ਅਦਾਲਤ 'ਚ ਪੇਸ਼ ਕੀਤਾ ਗਿਆ ਤੇ ਅਦਾਲਤ ਨੇ ਤਿੰਨ ਦਿਨ ਦੀ ਰਿਮਾਂਡ ਦਿੱਤਾ ਤਾਂ ਇਸ ਕੇਸ ਦੇ ਵਿੱਚ ਪੁਚਗਿਚ ਹੋਵੇਗੀ ਹਾਲਾਂਕਿ ਉਸਤੇ ਕਈ ਹੋਰ ਮਾਮਲੇ ਵੀ ਦਰਜ ਨੇ ਤਾਂ ਵੱਡੇ ਖੁਲਾਸਿਆਂ ਦੀ ਉਮੀਦ ਹੈ ਜੀਪੀਐਸ ਕੁਮਾਨ ਦਾ ਐਫਆਈਆਰ ਹੈ 89 ਨੰਬਰ ਐਫਆਈਆਰ 2025 ਦੀ ਜਿਸ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋਈ ਸੀ ਉਸ ਵਿੱਚ ਜਗਤਪ੍ਰਕਾਸ਼ ਪੁਰੀਆ ਨਾਮਿਨੇਟਡ ਸੀਗਾ ਸੋ ਕੱਲ ਰਾਤ ਨੂੰ ਅਸੀਂ ਇਹਨੂੰ ਪ੍ਰੋਡਕਸ਼ਨ ਬਰੰਤ ਤੇ ਲੈ ਕੇ ਆਏ ਆ ਅੱਜ ਮਾਨਯੋਗ ਅਦਾਲਤ ਕੋਲ ਚ ਇਹਨੂੰ ਪੇਸ਼ ਕੀਤਾ ਗਿਆ ਤੇ ਇਹਦਾ 3 ਦਿਨ ਦਾ ਪੁਲਿਸ ਮਾਨ ਲਿਆ ਗਿਆ ਹਰ ਹੋਰ ਵੀ ਕੇਸ ਦਾ ਪਰਚੇਸ਼ ਕੀਤੀ ਜਾ ਸਕਦੀ ਹੈ ਜੀ ਪਹਿਲੋ ਤਾਂ ਜਿਹੜਾ ਕੇਸ ਵਿੱਚ ਲੈ ਕੇ ਆਏ ਆ ਬਲੋਸ ਯੋਸ ਇਨਵੈਸਟੀਗੇਸ਼ਨ ਦੇ ਵਿੱਚ ਸਟਾਰਟ ਕਰਾਂਗੇ ਉਸ ਤੋਂ ਬਾਅਦ ਜੋ ਇਨਵੈਸਟੀਗੇਸ਼ਨ ਸਾਹਮਣੇ ਆਏਗਾ ਉਹਦੇ ਅਕੋਰਡਿੰਗਲੀ ਕੀਤਾ ਜਾਣਾ ਹੈ ਕਿੰਨੇ ਕਿ ਹੋਰ ਮਤਲਬ ਇਟ ਕਲਾਸ ਹੋ ਸਰ ਜਿੱਦਾਂ ਮੈਂ ਦੱਸਿਆ ਕਿ ਹਜੇ ਜਿਹੜੇ ਕੇਸ ਵਿੱਚ ਲੈ ਕੇ ਆਏ ਆ ਵੀ ਸਟਾਰਟ ਦੇ ਇਨਵੈਸਟੀਗੇਸ਼ਨ ਉਸ ਕੇਸ ਦੀ ਇਨਵੈਸਟੀਗੇਸ਼ਨ ਸਟਾਰਟ ਕਰਾਂਗੇ ਫਿਰ ਇਨਵੈਸਟੀਗੇਸ਼ਨ ਜੋ ਗੱਲ ਸਾਹਮਣੇ ਆਂਦੀ ਉਹਦੇ ਅਕੋਰਡਿੰਗਲੀ ਕਰਾਂਗੇ ਪਟਿਆਲਾ ਲੇਟਸਟ ਗੋਲੀ ਗਾਣਾ ਹੋਇਆ ਪਤਾ ਕੁਝ ਵੀ ਨਾਮ ਨਾਮ ਕੀਤਾ ਗਿਆ ਉਹਨਾਂ ਨੂੰ ਤਾਂ ਦੱਸ ਰਿਹਾ ਕਿ ਪਹਿਲੋ ਜਿਹੜੇ ਕੇਸ ਵਿੱਚ ਲਿਆਂਦਾ ਪਹਿਲੋ ਉਹਦੀ ਤਫ਼ਤੀਸ਼ ਮੁਕੰਮਲ ਕੀਤੀ ਜਾਏਗੀ ਉਸ ਤੋਂ ਬਾਅਦ ਹੈ ਕਿੜਾ ਜੀ ਥੋੜਾ ਠੀਕ ਜਿਹੜਾ ਬਿੱਲਾ ਮੰਡੇ ਵਾਲਾ ਇੱਕ ਉਹ ਵੀ ਗੈਂਗਸਟਰ ਸੀਗਾ ਉਹਦੇ ਉੱਤੇ ਜੋ ਗੋਲੀ ਚੱਲੀ ਸੀ ਤੇ ਉਹਦਾ ਨਾਲ ਸਾਥੀ ਸੀਗਾ ਬਰਿਆੜ ਉਹਦੀ ਉਹਦੀ ਗੋਰਾ ਬਰਿਆੜ ਉਹਦੀ ਮੌਤ ਹੋ ਗਈ ਸੀ ਉਸ ਕੇਸ ਵਿੱਚ ਇਹਨੂੰ ਲੈ ਕੇ ਆਂਦਾ ਬਾਕੀ ਹਰ ਤਿੰਨ ਦਿਨ ਦਾ ਪੁਲਿਸ ਮਾਰਡਨ ਥੈਂਕ ਯੂ ਸਰ